ਮਿਸਤਰੀ ਮਜ਼ਦੂਰਾਂ ਦੇ ਕੰਮ ਠੇਕੇ ਤੇ ਕਰਾਣੇ। ਆ ਕੇ ਬਹਿ ਗਿਆ ਪ੍ਰਸ਼ਾਦ। ਬਾਬਾ ਹਰਨਾਮ ਸਿੰਘ ਜੀ ਰਾਮਪੁਰ ਖੇੜੇ ਵਾਲਿਆਂ ਨੂੰ ਇਹ ਹਰਬਖਸ਼ ਸਿੰਘ ਕਹਿੰਦਾ, ਮਹਾਂਪੁਰਸ਼ੋ ਇੱਕ ਬੇਨਤੀ ਕਰਨੀ। ਬਾਬਾ ਹਰਨਾਮ ਸਿੰਘ ਜੀ ਰਾਮਪੁਰ ਖੇੜੇ ਵਾਲੇ ਕਹਿੰਦੇ ਦੱਸੋ। ਕਹਿੰਦਾ ਜੀ ਮੇਰੀ 12-14 ਕਿੱਲੇ ਪੈਲੀ ਹੈ, 5-6 ਜਗ੍ਹਾ ਬੋਰ ਕੱਢਿਆ, ਪਾਣੀ ਨਹੀਂ ਆ ਰਿਹਾ, ਤੇ ਮੈਂ ਤਾਂ ਆਇਆ ਵਾਂ ਬਈ ਤੁਸੀਂ ਦੱਸੋ ਪੂਰਬ ਵੱਲ ਕੱਢਾਂ, ਪੱਛਮ ਵੱਲ, ਉੱਤਰ ਵੱਲ, ਦੱਖਣ ਵੱਲ ਪਾਣੀ ਆ ਜੇ। 12-14 ਕਿੱਲੇ ਪੈਲੀ ਹੈ ਤੇ ਬੋਰ 4-5 ਜਗ੍ਹਾ ਕੱਢਿਆ, ਪਾਣੀ ਆਂਦਾ ਹੀ ਨਹੀਂ। 1-2 ਮਿੰਟ ਇੰਜ ਅੰਦਰ ਧਿਆਨ ਹੋ ਗਿਆ। ਕੀ ਕਹਿੰਦਾ? ਕਹਿੰਦਾ ਜੀ 12-14 ਕਿੱਲੇ ਪੈਲੀ ਹੈ, ਬੋਰ ਕੱਢਿਆ, ਪਾਣੀ ਨਹੀਂ ਆ ਰਿਹਾ। 1-2 ਮਿੰਟ ਇੰਜ ਅੰਦਰ ਧਿਆਨ ਹੋ ਕੇ ਤੇ ਕੀ ਬੋਲੇ ਮਹਾਂਪੁਰਸ਼? ਕਹਿੰਦੇ ਆਣਾ ਵੀ ਨਹੀਂ। ਆਖੋ ਸਤਿਗੁਰੂ। ਕਹਿੰਦੇ ਆਣਾ ਵੀ ਨਹੀਂ। ਹੁਣ ਬੰਦਾ ਛੱਥਾ ਜਿਹਾ ਪੈ ਜਾਂਦਾ, 10-15 ਹੋਰ ਬੈਠੇ। ਕਹਿੰਦਾ ਜੀ ਮੈਂ ਪੁੱਛ ਰਿਹਾ ਬੋਰ ਕਿੱਥੇ ਕੱਢਾਂ, ਪਾਣੀ ਆ ਜੇ, ਤੁਸੀਂ ਇਹ ਕੀ ਕਹਿਤਾ ਆਣਾ ਵੀ ਨਹੀਂ। ਓਏ ਹੋਏ, ਵੀ ਉਹ ਕਿਉਂ? ਇਹ ਅੰਦਰ ਵਸਾਇਓ ਗੱਲ। ਬਾਬਾ ਹਰਨਾਮ ਸਿੰਘ ਰਾਮਪੁਰ ਖੇੜੇ ਵਾਲੇ ਕਹਿੰਦੇ ਤੂੰ ਕਿਸੇ ਗਰੀਬ ਦਾ ਹੱਕ ਮਾਰਿਆ। ਆਖੋ ਸਤਨਾਮ। ਹੱਕ ਮਾਰਿਆ, ਉਹਦੀ ਹਾਹ ਲੱਗੀ ਹੋਈ। ਮੈਂ ਤੇ ਚੰਗਾ ਹੀ ਬੜਾ ਜੀ, ਮੈਂ ਤੇ ਕਦੀ ਕਿਸੇ ਦਾ ਹੱਕ ਮਾਰਿਆ ਹੀ ਨਹੀਂ, ਮੈਂ ਤੇ ਕਿਸੇ ਦਾ ਕੁਝ ਕੀਤਾ ਹੀ ਨਹੀਂ। 10-15 ਬੰਦੇ ਬੈਠੇ ਜੀ, ਕਿਹੜਾ ਸੁਣਨਾ ਔਖਾ ਸੌਖਾ। ਬਾਬਾ ਹਰਨਾਮ ਸਿੰਘ ਜੀ ਕਹਿੰਦੇ ਗੁਰੂ ਸਾਹਿਬ ਦੇ ਕਮਰੇ ਚਲਾ ਜਾ ਬਖਸ਼ਿਆ, ਅਰਦਾਸ ਕਰਕੇ ਬਹਿ ਜਾ, ਯਾਦ ਆ ਜੂ, ਯਾਦ ਆ ਜੂਗਾ। ਬੰਦਾ ਭੁੱਲਣ ਆ ਰਿਹਾ, ਯਾਦ ਆ ਜੂ। ਕੋਈ ਉੱਠੇ ਨਾ, 2 ਮਿੰਟ ਸਾਖੀ ਪੂਰੀ ਕਰ ਰਹੇ ਹਾਂ। ਹੱਕ ਪਰਾਇਆ
ਨਾਨਕਾ, ਹੱਕ ਪਰਾਇਆ ਨਾਨਕਾ।
ਬੋਲੋ ਹੱਕ।
ਹਾਂਜੀ, ਹੱਕ
ਪਰਾਇਆ ਨਾਨਕਾ, ਹੱਕ ਪਰਾਇਆ ਨਾਨਕਾ।
ਹੱਕ। ਮੈਨੂੰ ਗੁਰੂ ਹਰਿਰਾਏ ਸਾਹਿਬ ਦਾ ਬਚਨ ਇਸ ਸਮੇਂ ਦਾ ਬੜਾ ਵਧੀਆ ਲੱਗਾ। ਬਾਅਦ ਵਿੱਚ ਰਿਕਾਰਡਿੰਗਾਂ ਚੋਂ ਲਿਖ ਲੈਣਾ, ਧਿਆਨ ਨਾਲ ਸੁਣਿਓ। ਗੁਰੂ ਹਰਿਰਾਏ ਸਾਹਿਬ ਦਾ ਬਚਨ, ਆਪਣੀ ਕਿਰਤ ਸਭ ਕੋ ਕਰੇ। ਗੁਰੂ ਹਰਿਰਾਏ ਸਾਹਿਬ ਦਾ ਬਚਨ, ਆਪਣੀ ਕਿਰਤ ਸਭ ਕੋ ਕਰੇ। ਕਿਰਤ ਕਰਦੇ ਦੇਹੀ ਸੁੱਚੀ ਹੁੰਦੀ ਹੈ। ਗੁਰੂ ਹਰਿਰਾਏ ਸਾਹਿਬ ਦਾ ਬਚਨ, ਆਪਣੀ ਕਿਰਤ ਸਭ ਕੋ ਕਰੇ, ਕਿਰਤ ਕਰਦੇ ਦੇਹੀ ਸੁੱਚੀ ਹੁੰਦੀ ਹੈ। ਇਹ ਗੱਲ ਤੇ ਗੁਰੂ ਦੀ ਖੁਸ਼ੀ ਆਮਦੀ ਹੈ। ਜਿਹੜੀ ਬੋਲੀ 'ਚ ਲਿਖਿਆ ਮੈਂ ਉਸੇ ਬੋਲੀ 'ਚ ਬੋਲਦਾ। ਇਹ ਗੱਲ ਤੇ ਗੁਰੂ ਦੀ ਖੁਸ਼ੀ ਆਮਦੀ ਹੈ। ਕਿਰਤ ਭੈ ਵਿੱਚ ਕਰਨੀ ਚਾਹੀਦੀ ਹੈ। ਗੁਰੂ ਹਰਿਰਾਏ ਸਾਹਿਬ ਦਾ ਬਚਨ, ਕਿਰਤ ਭੈ ਵਿੱਚ ਕਰਨੀ ਹੈ, ਇਉਂ ਨਹੀਂ ਕਰਨਾ। ਗੁਰੂ ਹਰਿਰਾਏ ਸਾਹਿਬ ਦਾ ਬਚਨ, ਕਿਰਤ ਭੈ ਵਿੱਚ ਕਰਨੀ, ਇਉਂ ਨਹੀਂ ਕਰਨਾ। ਖੁਸ ਖੁਸ ਖੋਹ ਅੰਦਰ ਵਾੜਨੀ। ਮੈਂ 10 ਮਿੰਟ ਸੋਚਦਾ ਰਿਹਾ ਜੀ ਇਹਦੇ ਅਰਥ ਕੀ ਹੈ। ਕਈ ਚੀਜ਼ਾਂ ਥੋੜੀਆਂ ਡੂੰਘੀਆਂ ਲਿਖੀਆਂ ਹੁੰਦੀਆਂ। ਕਿਰਤ ਭੈ ਵਿੱਚ ਕਰਨੀ ਹੈ। ਗੁਰੂ ਹਰਿਰਾਏ ਸਾਹਿਬ, ਇਉਂ ਨਹੀਂ ਕਰਨਾ ਕਿ ਖੁਸ ਖੁਸ ਖੋਹ ਅੰਦਰ, ਖੁਸ ਖੁਸ ਸਮਝ ਜੋ ਫਿਰ ਮੈਂ ਵੇਖਿਆ ਉਹ ਮਾਨ ਕੋਚ ਚੋਂ ਕਹਿੰਦੇ ਇਹੋ ਜਿਹੀ ਕਿਰਤ ਨਹੀਂ ਕਰਨੀ ਕਿ ਕਿਸੇ ਦਾ ਹੱਕ ਖੋਹ ਖੋਹ ਕੇ ਆਪਣਾ ਘਰ ਭਰਨਾ। ਆਹ ਕਿਰਤ ਨਹੀਂ, ਗੁਰੂ ਦੇ ਭੈ ਵਿੱਚ ਕਿਰਤ ਕਰਨੀ। ਕਹਿ ਦਿਓ ਗੱਜ ਕੇ ਸਤਨਾਮ। ਮੈਂ ਉਹ ਬਾਬਾ ਹਰਨਾਮ ਸਿੰਘ ਜੀ ਵਾਲਾ ਬਚਨ ਪੂਰਾ ਕਰਾਂ, ਪਰ ਆ ਇੱਕ ਵਾਰੀ ਫੇਰ ਬੋਲ ਰਿਹਾ, ਗੁਰੂ ਹਰਿਰਾਏ ਸਾਹਿਬ ਦਾ ਬਚਨ, ਆਪਣੀ ਕਿਰਤ ਸਭ ਕੋ ਕਰੇ। ਕਿਰਤ ਕਰਦੇ ਦੇਹੀ ਸੁੱਚੀ ਹੁੰਦੀ ਹੈ। ਇਹ ਗੱਲ ਤੇ ਗੁਰੂ ਦੀ ਖੁਸ਼ੀ ਆਮਦੀ ਹੈ। ਗੁਰੂ ਕਾ ਸਿੱਖ ਭੈ ਵਿੱਚ ਕਿਰਤ ਕਰੇ, ਇਉਂ ਨਹੀਂ ਕਰਨਾ ਖੁਸ ਖੁਸ ਖੋਹ ਅੰਦਰ ਵਾੜਨੀ, ਕਿਸੇ ਕੋਲੋਂ ਖੋਹ ਖੋਹ ਕੇ ਅੰਦਰ ਭਰਨਾ। ਆਖੋ ਸਤਨਾਮ। ਹਾਂਜੀ, ਹੱਕ ਪਰਾਇਆ
ਨਾਨਕਾ, ਹੱਕ ਪਰਾਇਆ ਨਾਨਕਾ,
ਹੱਕ ਪਰਾਇਆ
ਨਾਨਕਾ, ਹੱਕ
ਸੰਗਤ ਬੋਲੇ ਹੱਕ। ਦੋ ਵਾਰੀ ਹੱਕ। ਇਹ ਬਾਬਾ ਹਰਨਾਮ ਸਿੰਘ ਰਾਮਪੁਰ ਖੇੜੇ ਵਾਲੇ ਕਹਿੰਦੇ ਗੁਰੂ ਸਾਹਿਬ ਦੇ ਕਮਰੇ 'ਚ ਚੱਲ ਜਾ, ਅਰਦਾਸ ਕਰਕੇ ਤੇ ਬਹਿ ਜਾ ਗੁਰੂ ਗ੍ਰੰਥ ਸਾਹਿਬ ਦੇ ਚਰਨ, ਉਹ ਆਪੇ ਯਾਦ ਕਰਾ ਦੇਣਗੇ। ਤੂੰ ਕਿਸੇ ਦਾ ਹੱਕ ਮਾਰਿਆ, ਉਹ ਬਦਦੁਆ ਲੱਗੀ, ਪਾਣੀ ਆਉਣਾ ਵੀ ਨਹੀਂ, ਜਿੱਧਰ ਮਰਜ਼ੀ ਬੋਰ ਕੱਢ ਲੈ। ਉਹਨੇ ਜੀ ਚਲਾ ਗਿਆ ਗੁਰੂ ਸਾਹਿਬ ਕਮਰੇ 'ਚ, ਅਰਦਾਸ ਕਰਕੇ ਬਹਿ ਗਿਆ, ਬਹਿ ਗਿਆ, ਵਾਹਿਗੁਰੂ ਵਾਹਿਗੁਰੂ ਜਪੀ ਜਾਵੇ। ਅੱਧੇ ਪੌਣੇ ਘੰਟੇ ਬਾਅਦ ਯਾਦ ਆਇਆ, 2-2.5 ਸਾਲ ਪਹਿਲੇ ਇੱਕ ਮਿਸਤਰੀ ਦੇ, ਮੈਨੂੰ ਹੁਣ ਪੂਰੀ ਰਕਮ ਯਾਦ ਨਹੀਂ ਜੀ, 250 ਕੇ ਦੇ ਲਾਗੇ ਜਾ ਕੇ, ਉਦੋਂ ਦਾ 250 ਬਹੁਤ ਜ਼ਿਆਦਾ ਹੁੰਦੇ, ਅੱਜ ਦਾ 15-20 ਹਜ਼ਾਰ ਲਾ ਲਓ। ਇੱਕ ਮਿਸਤਰੀ ਦਾ ਬਿੱਲ 250 ਇਹਨੇ ਦਿੱਤਾ ਨਾ, ਮਿਸਤਰੀ ਜਾਂ ਮਜ਼ਦੂਰਾਂ ਦਾ ਕੰਮ ਕਰਾਉਂਦਾ ਸੀ, ਨਾਲੇ ਵੀ ਕਿਰਤ। ਉਹ ਕਹਿਣ ਲੱਗਾ ਮੈਂ ਗਰੀਬ ਹਾਂ, ਮੇਰੀ ਕਿਰਤ ਹੈ, ਤੁਸੀਂ ਕੰਮ ਮੇਰੇ ਕੋਲ ਨਾ ਕਰਾਓ, ਮੇਰੇ ਪਿਛਲੇ ਪੈਸੇ ਦੇ ਦਿਓ। ਇਹ ਹਰਬਖਸ਼ ਸਿੰਘ ਹੰਕਾਰ 'ਚ ਕਹਿੰਦਾ ਨਹੀਂ ਦੇਣੇ, ਜਿੱਥੇ ਭੱਜਣਾ ਹੀ ਭੱਜ ਲੈ, ਜੋ ਕਰਨਾ ਹੀ ਕਰ ਲੈ। ਉਹ ਅਗਲੇ ਦਿਨ ਫੇਰ ਫੇਰੇ, ਅਗਲੇ ਦਿਨ ਫੇਰ ਫੇਰੇ, ਮਹੀਨਾ ਫੇਰੇ ਮਾਰੀ, ਨਹੀਂ ਦੇਣੇ, ਮਿਲਣਾ ਹੀ ਨਾ। ਸਿੱਖ ਦੀ ਕਿਰਤ ਪੰਜਵਾਂ ਗੁਣ, ਦੇਣਾ ਨਾ ਭੁੱਲੇ, ਹੱਕ ਨਾ ਮਾਰੇ। ਆਕੜ ਕੇ ਜਾਓ, ਪਤਾ ਹੀ ਉਹ ਗਰੀਬ ਬੰਦਾ ਕੀ ਕਰ ਲੂ, ਕਿਤੇ ਭੱਜ। ਉਹ ਘਰ ਬਹਿ ਗਿਆ ਵਿਚਾਰਾ। ਇਹ ਚੀਜ਼ ਯਾਦ ਆ ਗਈ। ਜਦੋਂ ਯਾਦ ਆਈ ਤੇ ਮਹਾਂਪੁਰਸ਼ਾਂ ਕੋਲ ਆਇਆ, ਕਹਿੰਦਾ ਯਾਦ ਆ ਗਿਆ, 2.5 ਸਾਲ ਪਹਿਲੇ ਇਸ ਤਰ੍ਹਾਂ ਇੱਕ ਮਿਸਤਰੀ ਨਾਲ ਮੇਰੀ ਅਣਬਣ ਹੋ ਗਈ ਤੇ ਉਹਦਾ ਮੈਂ ਜਿਹੜਾ ਅਖੀਰਲਾ ਬੈਲੈਂਸ ਨਾ ਜੀ, ਉਹ ਜੋ ਵੀ 200-250 ਰੁਪਈਆ, ਅੱਜ ਦਾ 20,000, ਉਹ ਮੈਂ ਨਹੀਂ ਦਿੱਤਾ ਜੀ। ਤੇ ਬਾਬਾ ਹਰਨਾਮ ਸਿੰਘ ਜੀ ਕਹਿੰਦੇ ਫਿਰ ਪਹਿਲੇ ਉਹ ਮਿਸਤਰੀ ਲੱਭ, ਉਹਦੇ ਘਰ ਜਾ, ਘਰ ਜਾ ਕੇ ਉਹਦੀ ਮਾਇਆ ਮੋੜ ਕੇ ਆ। ਆ ਕਈ ਕਹਿੰਦੇ ਨਾ ਨਹੀਂ ਲੋੜ ਮਹਾਂਪੁਰਸ਼ਾਂ ਦੀ ਸੰਗਤ ਦੀ, ਆਹ ਲੋੜ ਹੈ। ਸੱਚਾ ਮਹਾਂਪੁਰਸ਼ ਕਦੀ ਗਲਤ ਰਸਤਾ ਨਹੀਂ ਵਿਖਾਏਗਾ।
किसी ने पूछा तेरा घर बार कितना, किसी पूछा तेरा परिवार, किसी ने पूछा तेरा कारोबार कितना। ਮਹਾਂਪੁਰਸ਼ ਉਹ ਹੁੰਦੇ ਨੇ ਜਿਹੜੇ ਪੁੱਛਣ ਤੇਰਾ ਗੁਰੂ ਨਾਲ ਪਿਆਰ ਕਿਤਨਾ। ਆਖੋ ਸਤ। ਇਹ ਚੈੱਕ ਕਰ ਲਿਆ ਕਰੋ, ਬਹੁਤ ਲੋੜ ਹੈ। ਸੰਤ ਨਾ ਹੋਤੇ ਜਗਤ ਮੇਂ ਮਰ ਮਿਟਤਾ ਸੰਸਾਰ। ਨਕਲੀ ਵੀ ਬੜੇ ਹੈ, ਧੰਦਾ ਹੀ ਧੰਦਾ। ਟੀਵੀ ਤੇ ਬੈਠੇ ਆ, ਇੱਕ ਮੋਬਾਈਲ ਵੱਜਦਾ, ਹਾਂਜੀ ਫਲਾਣਾ ਜੀ, ਹਾਂਜੀ ਜੀ, ਤੁਹਾਡੇ ਤੇ ਸ਼ੁਕਰ ਭਾਰਾ ਭਾਰਾ, ਉਹ ਜੋ ਉਹਦੀ ਗੱਲ ਮੁੱਕਦੀ ਨਹੀਂ। ਦੂਜਾ ਇਹ ਬਿਜ਼ਨਸ ਹੈ। ਸੱਚਾ ਮਹਾਂਪੁਰਸ਼ ਨਾਮ ਦੀ ਗੱਲ ਕਰੇਗਾ, ਬੰਦਗੀ ਦੀ, ਜਪ ਤਪ ਦੀ। ਇਹ ਜਿੰਨੀਆਂ ਸੰਗਤਾਂ ਬੈਠੀਆਂ ਜੀ, ਮਹਾਂਪੁਰਸ਼ ਕਹਿੰਦੇ ਲੱਭ ਉਸ ਮਿਸਤਰੀ ਨੂੰ, ਉਹਦੇ ਘਰ ਜਾ ਕੇ ਮਾਇਆ ਦੇ, ਉਹ ਹਾ ਲੱਗੀ ਤੈਨੂੰ। ਹੁਣ ਤੁਸੀਂ ਜੈਕਾਰਾ ਦੇਣਾ ਤੇ ਨਾਲ ਆਪਾਂ ਬੋਲਾਂਗੇ। ਉਹ ਉੱਠ ਕੇ ਨਾ ਜਾਣ ਲੱਗਾ ਨਾ, ਤੇ ਬਾਬਾ ਹਰਨਾਮ ਸਿੰਘ ਨੇ ਫੇਰ ਆਵਾਜ਼ ਮਾਰਨੀ, ਉਰੇ ਆ ਜੀ ਹੁਕਮ, ਕਿੰਨੀ ਮਾਇਆ ਦੇਣੀ ਹੈ ਜੀ? 250 ਜਿੰਨਾ ਕੁ। ਹੁਣ ਲੱਭੇਗਾ ਘਰ ਉਹਦਾ? ਹਾਂਜੀ। ਕਹਿੰਦੇ ਫਿਰ ਇੱਕ ਧਿਆਨ ਰੱਖੀ, 2.5 ਸਾਲ ਦਾ ਵਿਆਜ ਨਾਲ ਦੇਣਾ। ਇੱਕ ਜੈਕਾਰਾ ਦਿਓ ਪਿਆਰ ਨਾਲ। ਆਹ ਮਹਾਂਪੁਰਸ਼ ਹੈ, ਆਹ ਸੰਗਤ ਦੀ ਲੋੜ ਹੈ। ਅੱਜ ਕੈਨੇਡਾ ਦੀ ਸੰਗਤ ਵੱਲੋਂ ਦੀਵਾਨ ਹੋ ਰਿਹਾ। ਕੋਈ ਇਹਨਾਂ ਦੀਵਾਨਾਂ ਵਿੱਚ ਕੋਈ ਹੋਰ ਲੋਭ ਨਹੀਂ, ਮਾਇਆ ਨਹੀਂ, ਲਾਲਚ ਨਹੀਂ। ਇੱਕੋ ਇੱਕੋ ਗੁਰੂ ਦਾ ਉਪਦੇਸ਼ ਘਰ ਘਰ ਪਹੁੰਚੇ। ਤੇ ਮੇਰਾ ਮਨ ਹੈ ਰਾਗੀ ਨੂੰ ਲਾਲਚ ਨਾ ਹੋਵੇ, ਸੰਗਤ ਪਿਆਰ ਨਾਲ ਸੁਣਨ ਆਈ ਹੋਵੇ। ਔਰ ਸ਼ੁਕਰ ਹੈ 4 ਵਜੇ ਹਵਾ ਚੱਲ ਪਈ ਦੂਜੀ। ਆਖੋ ਸਤਿਨਾਮ। ਫੈਲ ਲਾ ਲਓ ਆਪਣੀ। ਬਹੁਤ ਲੋੜ ਹੈ ਸੰਗਤ ਕਰਨ ਦੀ, ਜਿਹੜੇ ਸਹੀ ਰਾਹ ਵਿਖਾਉਣ। ਉਹ ਮਹਾਂਪੁਰਸ਼ ਨਾ ਕਹਿੰਦੇ ਤੂੰ ਹੱਕ ਮਾਰਿਆ, ਕਿੱਥੇ ਲਾਈਫ ਜਾਈ ਜਾਣੀ। ਫਿਰ ਹੁਣ ਕਹਿੰਦੇ ਵਿਆਜ ਦੇ ਕੇ ਇੱਕ ਵਾਰੀ ਖਾਤਾ ਲਾ ਲਓ ਜੀ ਫੈਲ। ਸਹੀ ਪਿਆਰੇ
ਸਹੀ ਪਿਆਰੇ ਸਹੀ ਪਿਆਰੇ
ਬੋਲੋ ਬਈ। ਜਿਨ੍ਹਾਂ ਮਿਲਿਆ, ਜਿਨ੍ਹਾਂ ਮਿਲਿਆ, ਜਿਨ੍ਹਾਂ ਮਿਲਿਆ,
ਜਿਨ੍ਹਾਂ ਮਿਲਿਆ।
ਇਹ ਅੰਦਰੋਂ ਮੰਗਣਾ। ਤੇਰਾ ਨਾਮ ਚੇਤੇ ਆਵੇ,
ਤੇਰਾ ਨਾਮ ਚੇਤੇ ਆਵੇ।
ਵਾਹ ਓਏ ਹੋਏ ਸਹੀ ਪਿਆਰੇ,
ਸਹੀ ਪਿਆਰੇ,
ਸਹੀ।
ਮਿਹਰ ਕਰੇ ਤਾਂ ਖਸਮ ਧਿਆਈ, ਸੰਤਾ ਸੰਗਤ ਨਰਕ ਨਾ ਪਾਈ। ਮਿਹਰ ਕਰੇ ਤਾਂ ਖਸਮ ਧਿਆਈ, ਸੰਤਾ ਸੰਗਤ ਨਰਕ ਨਾ ਪਾਈ। ਅੰਮ੍ਰਿਤ ਨਾਮ ਦਾਨ ਨਾਨਕ ਕੋ, ਗੁਣ ਗੀਤਾ ਨਿਤ ਵਖਾਣੀਆਂ।
ਜਿਨ ਕੇ ਚੋਲੇ ਰਤੜੇ ਪਿਆਰੇ, ਜਿਨ ਕੇ ਚੋਲੇ
ਪਿਆਰੇ,
ਅੰਤ ਤਿਨਾ ਕੇ ਆਸ, ਅੰਤ ਤਿਨਾ ਕੇ ਆਸ, ਧੂੜ ਤਿਨਾ ਕੀ, ਧੂੜ ਤਿਨਾ ਕੀ, ਓ ਨਾਨਕ ਕੀ ਅਰਦਾਸ, ਓ ਨਾਨਕ ਅਰਦਾਸ, ਸੇਈ ਪਿਆਰੇ,
ਸਹੀ ਪਿਆਰੇ।
ਗੱਲ ਛੋਟੀ ਕਰਾਂ ਜੀ। ਉੱਠਣ ਲੱਗਿਆ ਕਹਿੰਦੇ ਵਿਆਜ ਨਾਲ ਦੇਣਾ। ਉਹ ਜੀ ਉਹ ਇੰਜੀਨੀਅਰ ਕੋਲ ਗਿਆ, ਫਲਾਣਾ ਮਿਸਤਰੀ ਆ ਸ਼ਕਲਾ ਨਾ ਸੀ ਵੀ ਪਤਾ ਹੀ ਕਿੱਥੇ ਰਹਿੰਦਾ, ਲੱਭ ਲਿਆ ਘਰ। ਘਰ ਲੱਭ ਕੇ ਨਾ ਜੀ ਉਹਦੇ ਘਰ ਗਿਆ ਹਰਬਖਸ਼ ਸਿੰਘ। ਤੇ ਜਦੋਂ ਬੂਹਾ ਖੜਕਾਇਆ ਉਹਨੇ ਖੋਲ੍ਹਿਆ, ਹਰਬਖਸ਼ ਸਿੰਘ ਭਾਇਆ ਉਹਨੇ ਮਿਸਤਰੀ ਨੇ।
ਮੈਨੂੰ ਪੂਰਾ ਵੇਰਵਾ ਤੇ ਭੁੱਲ ਗਿਆ, 340 ਰੁਪਏ ਕਿ ਕਿੰਨੇ ਉਹਨੇ ਗਿਣ ਕੇ ਨਾ 250 ਦੇਣਾ ਸੀ ਵਿਆਜ ਸਮੇਤ ਜਿੰਨੇ ਬਣੇ। ਉਹਦੀ ਤਲੀ ਤੇ ਧਰੇ ਵੀ 2-2.5 ਸਾਲ ਪਹਿਲੇ ਮੈਂ ਤੇਰੇ ਦੇਣੇ ਸੀ ਤੇ ਉਹ ਮੈਂ ਹੁਣ ਵਿਆਜ ਸਮੇਤ। ਉਹ ਮਿਸਤਰੀ ਦੀ ਅੱਖਾਂ 'ਚ ਪਤਾ ਲੱਗ ਰਹੀ ਵੀ ਕਿਤੇ ਤੇ ਮੇਰੇ ਜੋੜੇ ਘਸ ਗਏ ਤੇਰੇ ਘਰ ਆ ਆ ਕੇ ਫੇਰੇ ਮਾਰ ਮਾਰ, ਕਿਤੇ ਆਪ ਦੇਣ ਆਇਆ ਤੇ ਵਿਆਜ ਸਮੇਤ ਦੇਣ ਆਇਆ। ਉਸ ਵੇਲੇ ਜਿਹੜੇ ਹਰਬਖਸ਼ ਸਿੰਘ ਨੇ ਬਚਨ ਕਹੇ, ਕਹਿੰਦੇ ਕੋਈ ਚਾਨਣਾ ਵਿਖਾਣ ਵਾਲਾ ਮਿਲ ਗਿਆ। ਕਹਿ ਦਿਓ ਗੱਜ ਕੇ ਸਤਨਾਮ। ਆਹ ਚਾਨਣਾ ਲੈਣਾ ਹੈ, ਕੋਈ ਰਸਤਾ ਵਿਖਾਣ ਵਾਲਾ ਮਿਲ ਗਿਆ। ਕਹਿੰਦੇ ਸਾਨੂੰ ਹੁਣ ਪਤਾ ਲੱਗਾ ਵੀ ਕਾਰੋਬਾਰ ਕਰੀਦਾ ਕਿਵੇਂ। ਆਖੋ ਸਤਨਾਮ। ਇਹ ਲੋੜ ਹੈ ਪ੍ਰਚਾਰ, ਕਿਉਂਕਿ ਸਾਡੇ ਉਹਨਾਂ ਨੂੰ ਫਿਰ ਪਤਾ ਲੱਗਦਾ ਕਿਰਤ ਕਰਨੀ ਕਿਵੇਂ। ਇਹ ਹਰਬਖਸ਼ ਸਿੰਘ ਜੀ ਫਿਰ ਵਾਪਸ ਆਇਆ ਉਹ ਦੇ ਕੇ ਮਹਾਂਪੁਰਸ਼ ਬਾਬਾ ਹਰਨਾਮ ਸਿੰਘ ਜੀ ਰਾਮਪੁਰ ਖੇੜੇ ਵਾਲੇ ਨੂੰ। ਹੁਣ ਆ ਕੇ ਕਹਿੰਦਾ ਜੀ ਮੈਂ ਬੰਦਾ ਲੱਭ ਲਿਆ, ਦੇ ਆਇਆ, ਹੁਣ ਦੱਸੋ ਬੋਰ ਕਿੱਥੇ ਕਰਾਂ ਪਾਣੀ ਆ ਜੇ, ਉੱਤਰ ਵੱਲ, ਦੱਖਣ ਵੱਲ, ਪੂਰਬ ਵੱਲ, ਪੱਛਮ ਵੱਲ। ਤੇ ਮਹਾਂਪੁਰਸ਼ ਹੱਸ ਪਏ, ਕਹਿੰਦੇ ਹੁਣ ਜਿੱਥੇ ਮਰਜ਼ੀ ਬੋਰ ਕੱਢ ਦੇ, ਪਾਣੀ ਗੁਰੂ ਨਾਨਕ ਦੀ ਕਿਰਪਾ ਨਾਲ ਆਏਗਾ। ਕਿਸੇ ਦੀ ਬਦ ਅਸੀਸ ਅਸੀਸ ਵਿੱਚ ਬਦਲ ਗਈ। ਜੈਕਾਰਾ ਦਿਓ ਪਿਆਰ ਦੇ ਨਾਲ।